ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। sausakhi ਦਾ ਅੱਜ ਤੋਂ ਆਪਾਂ ਪਾਠ ਜਿਹੜਾ ਹੈ ਉਹ ਆਰੰਭ ਕਰਨ ਲੱਗੇ ਹਾਂ। ਇਹ sausakhi, ਇਹਦੀ ਉਥਾਨਕਾ ਪਹਿਲਾਂ ਆਪਾਂ ਪੜ੍ਹਾਂਗੇ। ਉਥਾਨਕਾ ਦੇ ਵਿੱਚ ਆਪਾਂ ਨੂੰ ਪਤਾ ਲੱਗੇਗਾ ਕਿ ਇਹ sausakhi ਜੋ ਹੈ ਉਹ ਕਿੱਥੋਂ ਸ਼ੁਰੂ ਹੁੰਦੀ ਹੈ, ਕਿਸ ਨੇ ਲਿਖੀ, ਕਿਵੇਂ ਲਿਖੀ ਗਈ। ਸੋ ਇਸ ਦਾ ਪਾਠ, ਇਹ ਜਿਹੜੀ sausakhi ਹੈ, ਇਸ ਦਾ ਟੀਕਾ ਪ੍ਰਤਾਪ ਸਿੰਘ ਮਹਿਤਾ ਨੇ ਕੀਤਾ ਹੈ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਇਸ sausakhi ਨੂੰ ਵੱਧ ਤੋਂ ਵੱਧ ਇਹਦੀ ਵੀਡੀਓ ਨੂੰ ਤੁਸੀਂ ਸ਼ੇਅਰ ਕਰਨਾ। ਇਸ sausakhi ਨੂੰ ਸਿੱਖ ਪੰਥ ਦਾ ਭਵਿੱਖਤ ਪੁਰਾਣ ਵੀ ਆਖਿਆ ਜਾਂਦਾ ਹੈ। ਭਵਿੱਖ ਵਿੱਚ ਆਉਣ ਵਾਲੀਆਂ ਘਟਨਾਵਾਂ ਬਾਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਬਹੁਤ ਸਾਰੇ ਬਚਨ ਕੀਤੇ ਹਨ। ਆਪਣੇ ਆਉਣ ਵਾਲੇ ਅਵਤਾਰ ਬਾਰੇ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਇਹਦੇ ਵਿੱਚ ਬਚਨ ਕਰਦੇ ਹਨ। ਸੋ ਆਓ ਆਪਾਂ ਇਸ ਦਾ ਪਾਠ ਸ਼ੁਰੂ ਕਰਦੇ ਹਾਂ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। sausakhi ਦੀ ਉਥਾਨਕਾ। ਇੱਕ ਵੇਰ ਦਾ ਜ਼ਿਕਰ ਹੈ ਕਿ ਸਾਹਿਬ ਸ੍ਰੀ gurugobindsinghji ਦੀ ਮਾਤਾ ਸ੍ਰੀ ਪਰਮ ਪਵਿੱਤਰ ਗੁਜਰੀ ਜੀ ਇੱਕ ਦਿਨ ਅੰਮ੍ਰਿਤ ਵੇਲੇ ਆਪਣੇ ਨਾਮ ਆਰਾਧਨ ਮਗਰੋਂ ਪਾਠ ਕਰਨ ਲੱਗੇ। ਜਪਜੀ ਸਾਹਿਬ ਦਾ ਭੋਗ ਪਾ ਕੇ ਸ੍ਰੀ ਸੁਖਮਨੀ ਸਾਹਿਬ ਜੀ ਦਾ ਪਾਠ ਕੀਤਾ। ਪਾਠ ਕਰਦਿਆਂ ਇਸ ਤੁਕ ਦੀ ਵਿਚਾਰ ਜੀਅ ਵਿੱਚ ਸਮਾ ਗਈ ਕਿ ਐਸਾ ਸੰਤ ਜਿਸ ਵਿੱਚ ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖ ਖਾਟੀ ਵਾਲਾ ਗੁਣ ਹੋਵੇ, ਗੁਰੂ ਜੀ ਦੀ ਪਰਖ ਦਾ ਦੇਖਿਆ ਚਾਹੀਏ। ਸਤਿਗੁਰੂ ਜੀ ਵਿੱਚ ਤਾਂ ਇਹ ਸਾਰੀਆਂ ਵਡਿਆਈਆਂ ਸੁਤੇ ਹੀ ਹਨ, ਪਰ ਜੀਵ ਸ਼੍ਰੇਣੀ ਵਿੱਚੋਂ ਇਸ ਪਦ ਪਰ ਪਹੁੰਚਾ ਕੋਈ ਸੰਤ ਦੇਖਣਾ ਉਚਿਤ ਹੈ। ਇਤਨੇ ਵਿੱਚ ਦੀਵਾਨ ਦੀ ਸਮਾਪਤੀ ਦੇ ਮਗਰੋਂ ਜਦ ਸ੍ਰੀ ਗੁਰੂ ਕਲਗੀਧਰ ਜੀ ਆਪਣੇ ਮਹੱਲਾਂ ਵੱਲ ਆਏ ਅਤੇ ਮਾਤਾ ਜੀ ਦੇ ਦਰਵਾਜ਼ੇ ਅੱਗੋਂ ਲੰਘੇ ਤਾਂ ਮਾਤਾ ਜੀ ਨੂੰ ਮੱਥਾ ਟੇਕਿਆ। ਮਾਤਾ ਜੀ ਨੇ ਬੈਠਣ ਦਾ ਇਸ਼ਾਰਾ ਕੀਤਾ। ਜਦ ਸਤਿਗੁਰੂ ਜੀ ਬੈਠ ਗਏ ਤਾਂ ਮਾਤਾ ਜੀ ਨੇ ਹੇਠ ਲਿਖੀ ਬੇਨਤੀ ਕੀਤੀ, ਜੋ ਕਵੀ ਸੰਤੋਖ ਸਿੰਘ ਜੀ ਗੁਰਪ੍ਰਤਾਪ ਸੂਰਜ ਪ੍ਰਕਾਸ਼ ਵਿੱਚ ਇਸ ਤਰ੍ਹਾਂ ਵਰਣਨ ਕਰਦੇ ਹਨ। ਹੇ ਸੁਤ ਸਭ ਬਲ ਗਿਆਤਾਵਾਨ, ਹਾਥ ਬਦਰ ਸਮਬਿਦਤ ਜਹਾਨ। ਊਚ ਨੀਚ ਰੰਕ ਕੈ ਰਾਜਾ, ਸਾਧ ਅਸਾਧ ਲਖੋ ਸਭ ਪਾਜਾ।
ਇਨ ਤੁਕਹਨ ਮਹਿ ਜੋ ਅਭਿਪਰਾਏ, ਹਰਖ ਸ਼ੋਖ ਰਹਿਤੋ ਇਕ ਭਾਏ। ਇਸ ਪ੍ਰਕਾਰ ਕੋ ਸੰਤ ਬਿਸਾਲਾ, ਮੋਕੋ ਦਿਖਰਾਵਹੁ ਕਿਸ ਕਾਲਾ। ਦੁੰਦਨ ਮਹਿ ਜਿਤ ਬ੍ਰਿਤੀ ਸਮਾਨ, ਮਾਨ ਅਪਮਾਨ ਅਸੁਖ ਸੁਖ ਜਾਨ। ਹਰਖ ਸ਼ੋਕ ਨਹਿ ਕਬ ਉਪਜੰਤਾ, ਸਦਾ ਏਕ ਰਸ ਕੋ ਨਿਬਹੰਤਾ। ਜਿਸ ਕੀ ਐਸ ਅਵਸਥਾ ਹੋਏ, ਬੜੇ ਸਾਹਿਬਨ ਬਰਨੀ ਜੋਏ। ਉਜਲ ਅਰ ਵਡਭਾਗਾ ਮਾਤਾ, ਕਹਿਓ ਦਿਖਾਵਹੁ ਤਿਹ ਸਖਿਆਤਾ। ਸ੍ਰੀ ਸਤਿਗੁਰੂ ਜੀ ਜਾਣਦੇ ਸਨ ਕਿ ਮੇਰੇ ਸਿੱਖਾਂ ਦੇ ਸਿੱਧੇ ਸਾਦੇ ਸਰੂਪ ਵਿੱਚ ਹਰ ਭਾਂਤ ਦੇ ਸੰਤ ਪਦ ਦੇ ਰਤਨ ਹਨ। ਰਾਹ ਦੇ ਪੰਧਾਊ ਵਾਂਗੂ ਕੋਈ ਅੱਜ ਟੁਰਿਆ ਹੈ, ਕੋਈ 10 ਬਰਸ ਤੋਂ, ਕੋਈ 20, 25, 30 ਤੋਂ। ਇਸ ਤਰ੍ਹਾਂ ਕਈ ਪਿਛਲੇ ਜਨਮ ਤੋਂ ਘਾਲਾਂ ਘਾਲਦੇ ਆ ਰਹੇ ਹਨ। ਕਈ ਪਰਮ ਪਦ ਦੇ ਨੇੜੇ ਹਨ। ਪਰ ਮਾਤਾ ਜੀ ਨੂੰ ਚੋਟੀ ਦੇ ਮਹਾਂਪੁਰਖਾਂ ਵਿੱਚੋਂ ਕਿਸੇ ਇੱਕ ਦੇ ਦਰਸ਼ਨ ਕਰਾਏ ਜਾਣ। ਸੋ ਆਪ ਦੀ ਨਜ਼ਰ ਭਾਈ ਰਾਮ ਕੌਰ ਬਾਬਾ ਗੁਰਬਖਸ਼ ਸਿੰਘ ਜੀ ਤੇ ਗਈ। ਇਹ ਸਾਹਿਬ ਬਾਬਾ ਬੁੱਢਾ ਸਾਹਿਬ ਜੀ ਰਮਦਾਸ ਦੇ ਪੜਪੋਤੇ ਸਨ ਅਤੇ ਉੱਚੀ ਦਸ਼ਾ ਦੇ ਮਾਲਕ ਸਨ। ਮਹਾਰਾਜ ਜੀ ਦੇ ਹੁਕਮ ਅਨੁਸਾਰ ਅੱਜਕੱਲ੍ਹ ਆਪ ਸ੍ਰੀ ਅੰਮ੍ਰਿਤਸਰ ਹੀ ਸਨ ਅਤੇ ਇੱਥੋਂ ਦੇ ਇਲਾਕੇ ਵਿੱਚ ਗੁਰਸਿੱਖੀ ਦਾ ਪ੍ਰਚਾਰ ਕਰ ਰਹੇ ਸਨ। ਸਤਿਗੁਰੂ ਜੀ ਨੇ ਉਸ ਵੇਲੇ ਨੈਣ ਮੁੰਦ ਲਏ ਤੇ ਅੰਦਰੋਂ ਅੰਦਰ ਟੈਲੀਫੋਨ ਕਰਨੀ ਸ਼ੁਰੂ ਕੀਤੀ ਅਤੇ ਦਿਲ ਦੀ ਖਿੱਚ ਨਾਲ ਬਾਬਾ ਜੀ ਨੂੰ ਸੱਦਾ ਦੇ ਦਿੱਤਾ। ਮਾਤਾ ਜੀ ਨੂੰ ਕਹਿਣ ਲੱਗੇ, ਕੱਲ੍ਹ ਐਸਾ ਸੰਤ ਆ ਜਾਵੇਗਾ, ਦਰਸ਼ਨ ਕਰ ਲੈਣੇ। ਪਰ ਸੰਤ ਜੀ ਦੇ ਦਰਸ਼ਨ ਸਤਿਕਾਰ ਨਾਲ ਕਰਨੇ ਠੀਕ ਹਨ। ਤੁਸੀਂ ਬੜੇ ਉੱਚੇ ਭਾਗਾਂ ਵਾਲੇ ਹੋ ਜੋ ਮੇਰੇ ਪੂਜਯ ਮਾਤਾ ਜੀ ਹੋ, ਸਿੱਖ ਰੂਪ ਵਿੱਚ ਸਭ ਸੰਤਾਂ ਦੇ ਦਰਸ਼ਨ ਕਰਦੇ ਹੋ ਅਤੇ ਸਿੱਖ ਸਾਰੇ ਨਾਮ ਰਤੇ ਹਨ, ਕੋਈ ਘੱਟ ਤੇ ਕੋਈ ਵੱਧ। ਨਾਮ ਜਪਣ ਵਾਲੇ ਸਭ ਸੰਤ ਹੁੰਦੇ ਹਨ। ਕੋਈ ਰਾਹ ਦੇ ਕਿਸੇ ਕੋਹ ਉੱਤੇ, ਕੋਈ ਕਿਸੇ ਉੱਤੇ। ਹੁਣ ਤੁਸੀਂ ਸਿੱਖ ਦਾ ਸੰਤ ਰੂਪ ਦਰਸ਼ਨ ਕਰਨਾ ਚਾਹੁੰਦੇ ਹੋ, ਸੋ ਇੰਜ ਕਰੋ ਕਿ ਕੱਲ੍ਹ ਪ੍ਰਸ਼ਾਦ ਆਪ ਤਿਆਰ ਕਰਾਓ। ਉਸ sikhi ਵੇਸ ਵਿੱਚ ਪੂਰਨ ਸੰਤ ਨੂੰ ਸ਼ਰਧਾ ਤੇ ਸਤਿਕਾਰ ਨਾਲ ਪ੍ਰਸ਼ਾਦ ਛਕਾਓ, ਤਾਂ ਜੋ ਸੰਤ ਦਰਸ਼ਨ ਦਾ ਸੁਖ ਤੁਹਾਨੂੰ ਹੋਵੇ ਤੇ ਤੁਹਾਡੇ ਸਤਿਕਾਰ ਨਾਲ ਸੰਤ ਹੋਰ ਸੰਤ ਬਣੇ। ਇਹ ਕਹਿ ਕੇ ਆਪ ਆਪਣੇ ਬਿਸਰਾਮ ਵਾਲੇ ਕਮਰੇ ਚਲੇ ਗਏ। ਉਧਰ ਭਾਈ ਰਾਮ ਕੰਵਰ ਅਰਥਾਤ ਬੁੱਢੇ ਕਿਆਂ ਨੂੰ ਧੂਹ ਪਈ, ਭਾਸ ਗਿਆ ਕਿ ਗੁਰੂ ਜੀ ਯਾਦ ਕਰ ਰਹੇ ਹਨ।
ਔਰ ਬਹੁਤ ਛੇਤੀ ਸੱਦ ਰਹੇ ਹਨ। ਆਪ ਦੇ ਅੰਦਰ ਮਨੋਂ ਮਨ ਜੋ ਕੁਦਰਤ ਦੀ ਤਾਰ ਹੈ, ਉਹ ਤਾਰ ਖਟਕ ਗਈ। ਆਪ ਨੇ ਰਾਤ ਤੱਕ ਤਿਆਰੀ ਕਰ ਲਈ ਤੇ ਆਪਣੀ ਸੰਗਤ ਦੇ ਸਿੰਘਾਂ ਪ੍ਰਤੀ ਆਖਿਆ ਕਿ ਮੈਂ ਬਹੁਤ ਤੜਕੇ ਸ੍ਰੀ ਅਨੰਦਪੁਰ ਨੂੰ ਟੁਰ ਪੈਣਾ ਹੈ, ਤੁਸੀਂ ਚਾਹੇ ਮੇਰੇ ਨਾਲ ਚਾਹੇ ਮਗਰੇ ਮਗਰ ਟੁਰ ਪੈਣਾ। ਅੰਮ੍ਰਿਤ ਵੇਲੇ ਆਪ ਜਾਗੇ, ਵਾਹਿਗੁਰੂ ਦਾ ਆਰਾਧਨ ਕਰਕੇ ਜਪਜੀ ਸਾਹਿਬ ਦਾ ਭੋਗ ਪਾ ਕੇ ਚੜ੍ਹ ਬੈਠੇ ਘੋੜੀ ਤੇ। ਅੰਮ੍ਰਿਤਸਰ ਤੋਂ ਵਾਗਾਂ ਮੋੜ ਲਈਆਂ ਅਨੰਦਪੁਰ ਦੇ ਰਸਤੇ ਵੱਲ। ਘੋੜੀ ਆਪ ਦੀ ਅਤਿ ਤਿੱਖੀ ਸੀ, ਸੁੱਟਦੇ ਵੀ ਆਪ ਹਵਾ ਦੀ ਤੇਜ਼ੀ ਤੇ ਹੁੰਦੇ ਸਨ। ਕਈ ਵੇਰ ਦੋਏ ਲੱਤਾਂ ਇੱਕ ਪਾਸੇ ਕਰਕੇ ਤੇ ਕਈ ਵੇਰ ਰਾਸਾਂ ਵੀ ਅਤਿ ਢਿੱਲੀਆਂ ਛੱਡ ਕੇ। ਸੋ ਇਸ ਤਰ੍ਹਾਂ ਘੋੜੀ ਸਰਪੱਟ ਦੌੜਾਈ ਗਏ, ਪਰੰਤੂ ਫਿਰ ਵੀ ਪੈਂਡਾ ਦੂਰ ਸੀ। ਦੁਪਹਿਰਾਂ ਹੋ ਗਈਆਂ ਤੇ ਅਨੰਦਪੁਰ ਨਾ ਪੁੱਜਿਆ ਗਿਆ। ਜਿਸ ਵੇਲੇ ਆਪ ਨੇ ਸੋਚਿਆ ਕਿ ਹੁਕਮ ਹੈ ਛੇਤੀ ਪੁੱਜਣ ਦਾ ਤੇ ਪ੍ਰਸ਼ਾਦ ਉੱਥੇ ਪਹੁੰਚ ਕੇ ਛਕਣ ਦਾ, ਹੁਣ ਹੁਕਮ ਦੀ ਪਾਲਣਾ ਪੂਰੀ ਕਰਨ ਵਿੱਚ ਆਪਣੇ ਰੂਹਾਨੀ ਬਲ ਨੂੰ ਵਰਤਣਾ, ਕਿਸੇ ਤਰ੍ਹਾਂ ਦੀ ਅਵਗਿਆ ਨਹੀਂ ਹੋ ਸਕਦੀ। ਇਹ ਮਨ ਨਾਲ ਫੈਸਲਾ ਕਰਕੇ ਆਪ ਨੇ ਆਪਣੇ ਆਪ ਨੂੰ ਆਤਮ ਬਲ ਨਾਲ ਬਹੁਤ ਛੇਤੀ ਅਨੰਦਪੁਰ ਪਹੁੰਚਾ ਲਿਆ। ਉਧਰ ਸ੍ਰੀ ਵਡਭਾਗੀ ਮਾਤਾ ਜੀ, ਜਿਨ੍ਹਾਂ ਬਾਬਤ ਸਾਹਿਬਾਂ ਨੇ ਆਪ ਲਿਖਿਆ ਹੈ, ਤਾਤ ਮਾਤ ਮੁਰ ਅਲਖ ਆਰਾਧਾ, ਬਹੁਵਿਧ ਜੋਗ ਸਾਧਨਾ ਸਾਧਾ। ਅਰਥਾਤ ਜੋ ਮਾਤਾ ਜੀ ਵੀ ਯੋਗੀ ਤੇ ਬਲਵਾਨ ਸੇ, ਰਾਹ ਉਡੀਕ ਰਹੇ ਸੇ। ਜਦੋਂ ਦੁਪਹਿਰਾਂ ਆ ਗਈਆਂ ਤਾਂ ਮਾਤਾ ਜੀ ਨੇ ਦਾਸ ਦੇ ਹੱਥ ਸੁਨੇਹਾ ਦੇ ਘੱਲਿਆ, ਹੇ ਅਰਸ਼ਾਂ ਦੇ ਮਾਲਕ ਲਾਲ ਜੀ, ਦੁਪਹਿਰਾਂ ਹੋ ਗਈਆਂ ਹਨ, ਸੰਤ ਜੀ ਜੋ ਆਪ ਨੇ ਕਹੇ ਸਨ ਕਦੋਂ ਆਉਣਗੇ? ਗੁਰੂ ਜੀ ਬੋਲੇ, ਤੁਸੀਂ ਪ੍ਰਸ਼ਾਦ ਪਰੋਸਣ ਦੀ ਤਿਆਰੀ ਕਰਵਾਓ, ਚਾਹੇ ਬੀਤ ਰਾਗ ਸੰਤ ਜੀ ਨੇ ਦੂਰੋਂ ਆਉਣਾ ਹੈ, ਪਰ ਹੁਣ ਪੁੱਜੇ ਕੇ ਪੁੱਜੇ ਜਾਣੋ। ਸ੍ਰੀ ਪਾਵਨ ਮਾਤਾ ਜੀ ਨੇ ਜੋ ਭੋਜਨ ਤਿਆਰ ਕਰਵਾਏ ਸਨ, ਆਪ ਦੇਖੇ, ਆਪ ਭਾਵਨਾ ਨਾਲ ਬਰਤਨ ਠੀਕ ਕਰਵਾਏ, ਆਸਨ ਤੇ ਚੌਂਕੀ ਲਗਵਾਈ। ਇਤਨੇ ਵਿੱਚ ਗੁਰੂ ਜੀ ਦਾ ਨਿਜ ਦਾਸ ਆਇਆ ਕਿ ਮਾਤਾ ਜੀ, ਬ੍ਰਹਮ ਗਿਆਨੀ ਜੀਵਨ ਮੁਕਤ ਜੀ ਆ ਗਏ ਹਨ ਤੇ ਸਤਿਗੁਰਾਂ ਨੇ ਪ੍ਰਸ਼ਾਦ ਛਕਣੇ ਲਈ ਘੱਲੇ ਹਨ। ਮਾਤਾ ਜੀ ਥਾਲ ਤਿਆਰ ਕਰ ਚੁੱਕੇ ਸਨ। ਸੰਤ ਜੀ ਦਾ ਆਗਮਨ ਸੁਣ ਕੇ ਹਰਖ ਨਾਲ ਭਰ ਗਏ।
ਆਦਰ ਨਾਲ ਉੱਠ ਕੇ ਕਦਮ ਚਾਇਆ ਹੀ ਸੀ ਕਿ ਬਾਬਾ ਰਾਮ ਕੌਰ ਜੀ ਨੇ ਚਰਨਾਂ ਤੇ ਆ ਸੀਸ ਧਰਿਆ। ਮਾਤਾ ਜੀ ਨੇ ਬੜੇ ਭਾਵ ਨਾਲ ਸੀਸ ਚਾਇਆ, ਆਦਰ ਦਿੱਤਾ ਤੇ ਸਤਕਾਰ ਨਾਲ ਆਸਣ ਤੇ ਬਿਠਾ ਕੇ ਥਾਲ ਅੱਗੇ ਰੱਖਿਆ। ਬਾਬਾ ਜੀ ਨੇ ਪ੍ਰਸ਼ਾਦ ਛਕਿਆ। ਮਾਤਾ ਜੀ ਸਤਕਾਰ ਪੂਰਵਕ ਪੱਖਾ ਝੱਲਦੇ ਰਹੇ। ਦੇਖੋ, ਜਗਤ ਗੁਰੂ ਜੀ ਦੀ ਮਾਤਾ ਆਪਣੇ ਪੁੱਤਰ ਦੇ ਵਰੋਸਾਏ ਤੇ ਬ੍ਰਹਮ ਗਿਆਨ ਦੇ ਪਦ ਤੋਂ ਪੁਚਾਏ ਸਿੱਖ ਦਾ ਸਤਕਾਰ ਕਰ ਰਹੇ ਹਨ। ਕੈਸੇ ਭਾਉ ਭਗਤੀ ਦੇ ਰੰਗ ਹਨ। ਮਾਤਾ ਜੀ ਦੇ ਮਨ ਤੇ ਉਹਨਾਂ ਦੇ ਆਤਮਾ ਦਾ ਪ੍ਰਭਾਵ ਬੀਤਰਾਗ ਅਵਸਥਾ ਦਾ, ਸਵਰਨ ਮਾਟੀ ਨੂੰ ਇੱਕ ਤੁਲ ਜਾਣਨ ਦੀ ਅਵਸਥਾ ਦਾ ਪੈਂਦਾ ਰਿਹਾ। ਖੁਸ਼ ਹੋਈ ਕਿ ਗੁਰੂ ਘਰ ਵਿੱਚ ਕੈਸੇ ਕੈਸੇ ਪੂਰਨ ਲੋਕ ਤਿਆਰ ਹੁੰਦੇ ਹਨ। ਜਦ ਪ੍ਰਸ਼ਾਦ ਛਕ ਚੁੱਕੇ ਤਾਂ ਆਦਰ ਨਾਲ ਪੁੱਛਣ ਲੱਗੇ ਕਿ ਅੱਜ ਸੁੱਖ ਨਾਲ ਕਿੱਥੋਂ ਟੁਰ ਕੇ ਅੱਪੜੇ ਹੋ? ਜ਼ਾਹਰਾ ਮਸਤਾਨੇ ਦਿਸਣ ਵਾਲੇ ਦਾਨੇ ਗੁਰਸਿੱਖ ਹੁਣ ਉਹ ਉੱਤਰ ਦਿੰਦੇ ਹਨ, ਜਿਸ ਵਿੱਚ ਇਹ ਹੰਕਾਰ ਨਾ ਹੋ ਜਾਏ ਕਿ ਮੈਂ ਇਤਨੀ ਦੂਰੋਂ ਆਤਮ ਬਲ ਨਾਲ ਆ ਪੁੱਜਾ ਹਾਂ, ਤੇ ਨਾ ਮਾਤਾ ਜੀ ਇਸ ਕਿਸੇ ਸੰਸੇ ਵਿੱਚ ਪੈ ਜਾਣ ਕਿ ਗੁਰੂ ਜੀ ਨੇ ਜੋ ਮੈਨੂੰ ਐਡਾ ਆਦਰ ਦਿੱਤਾ ਹੈ ਤੇ ਮੈਂ ਕੋਈ ਵੱਡਾ ਹਾਂ, ਤੇ ਫਿਰ ਜੋ ਆਖਾਂ ਨਿਰੋਲ ਸੱਚ ਵੀ ਹੋਵੇ। ਆਪ ਹੱਥ ਜੋੜ ਕੇ ਬੋਲੇ, ਹੇ ਜਗਤ ਗੁਰੂ ਜੀ ਦੀ ਮਾਤਾ, ਤਹਾਂ ਰਹੇ ਰਾਖੇ ਗੁਰ ਜਹਾਂ, ਜਹਾਂ ਪਠਾਵਹਿ ਜਾਵਹਿ ਤਹਾਂ। ਪੁਤਲੀ ਕੇ ਅਧੀਨ ਕਿਆ ਅਹੈ, ਨਰ ਕੇ ਬਸ ਬਰਤੀ ਨਿਤ ਰਹੈ। ਜਥਾ ਕਰਾਏ ਤਥਾ ਸੋ ਕਰਹੀ, ਤਿਉ ਸਤਿਗੁਰ ਕੇ ਹਮ ਅਨੁਸਰਹੀ। ਹਮ ਸੁਛੰਦ ਕੁਛ ਕਰ ਸਕ ਨਾਹੀ, ਸਦਾ ਚਲਹਿ ਗੁਰ ਆਗਿਆ ਮਾਹੀ। ਇਹ ਕਹਿ ਕੇ ਮਾਤਾ ਜੀ ਨੂੰ ਮੱਥਾ ਟੇਕ ਕੇ ਬਾਬਾ ਜੀ ਫਿਰ ਸਤਿਗੁਰੂ ਜੀ ਦੇ ਚਰਨਾਂ ਵਿੱਚ ਆ ਬੈਠੇ। ਸ੍ਰੀ ਗੁਰੂ ਜੀ ਨੇ ਸੁੱਖ ਸਾਂਦ ਪੁੱਛੀ, ਮਾਝੇ ਦੇ ਸਾਰੇ ਹਾਲ ਸਮਝੇ। ਫਿਰ ਆਸ਼ੀਰਵਾਦ ਦੇ ਕੇ ਬੋਲੇ, ਮੋਹਿ ਸਰੂਪ ਅਹੈ ਸੋ ਤੇਰੋ, ਤੇਰੋ ਅਹੈ ਸੋ ਜਾਨੋ ਮੇਰੋ। ਤੋਹੇ ਮੋਹੇ ਮਹਿ ਭੇਦ ਨਾ ਕੋਊ, ਏਕ ਰੂਪ ਕੇ ਤਨ ਹੈ ਦੋਊ। ਹਰ ਹਰ ਜਨ ਦ્વੈ ਇਕ ਹੈ ਜੈਸੇ, ਸ੍ਰੀ ਗੁਰ ਗੁਰਸਿੱਖ ਲਖੀਅਹੁ ਤੈਸੇ। ਭੇਦ ਲਖਤ ਹੈ ਜੋ ਇਨ ਮਾਹੀ, ਪਰਮ ਰਹਸ ਸੋ ਜਾਣੇ ਨਾਹੀ। ਸਭ ਸਿੱਖਨ ਕੇ ਹਹੋ ਸਿਰਮੌਰ, ਸਮਤਾ ਪਹੁੰਚ ਨਾ ਸਕਹਿ ਔਰ। ਸਦਾ ਏਕ ਰਸ ਗਿਆਨਾਨੰਦ, ਤੁਰੀਆ ਮਹਿ ਬਿਰਥਾ ਜਗ ਬੰਦ। ਇਸ ਤਰ੍ਹਾਂ ਪਤਾ ਚੱਲਦਾ ਹੈ ਕਿ ਬਾਬਾ ਗੁਰਬਖਸ਼ ਸਿੰਘ ਜੀ ਸ੍ਰੀ ਰਾਮ ਕੰਵਰ ਸਾਹਿਬ ਹੁਣ ਇਤਨੇ ਪ੍ਰੇਮ ਬੇਵਸ ਹੋ ਗਏ ਸਨ ਕਿ ਮੁੜ ਆਪਣੇ ਗਿਰਾਂ ਰਮਦਾਸ ਨਹੀਂ ਗਏ, ਪਰੰਤੂ ਸ੍ਰੀ ਅਨੰਦਪੁਰ ਸਾਹਿਬ ਹੀ ਰਹੇ।
ਹੁਣ sausakhi ਦਾ ਆਰੰਭ ਸਤਿਗੁਰੂ ਜੀ ਦੇ ਦਰਬਾਰ ਵਿੱਚ ਹੁੰਦਾ ਹੈ। ਸ੍ਰੀ gurugobindsinghji ਮਹਾਰਾਜ ਅੰਮ੍ਰਿਤ ਵੇਲੇ ਦੇ ਦੀਵਾਨ ਦੇ ਉਪਰੰਤ ਗੁਰ ਸੰਗਤ ਨੂੰ ਅਨੇਕ ਪ੍ਰਕਾਰ ਦੇ ਉਪਦੇਸ਼ ਕਰਦੇ ਹਨ। ਬਾਬਾ ਰਾਮ ਕੌਰ ਜੀ ਨੂੰ ਮੁਖਾਤਬ ਕਰਕੇ, ਅਰਥਾਤ ਨਿਮਿਤ ਕਾਰਨ ਬਾਬਾ ਜੀ ਹੁੰਦੇ ਸਨ। ਦੀਵਾਨ ਦੀ ਸਮਾਪਤੀ ਦੇ ਪਿੱਛੋਂ ਬਾਬਾ ਜੀ ਆਪਣੇ ਡੇਰੇ ਆ ਜਾਂਦੇ ਅਤੇ ਜੋ ਕੁਛ ਉਪਦੇਸ਼ ਸਤਿਗੁਰੂ ਜੀ ਤੋਂ ਸੁਣਦੇ, ਉਹ ਭਾਈ ਸਾਹਿਬ ਸਿੰਘ ਜੀ ਦੇ ਕੋਲੋਂ ਰੋਜ਼ ਦਾ ਰੋਜ਼ ਲਿਖਾ ਲੈਂਦੇ। ਗੋਇਆ ਭਾਈ ਸਾਹਿਬ ਸਿੰਘ ਜੀ ਜੋ ਚੋਟੀ ਦੇ ਵਿਦਵਾਨ ਅਤੇ ਸੋਹਣੇ ਲਿਖਾਰੀ ਸਨ, ਬਾਬਾ ਜੀ ਦੇ ਪਾਸ sausakhi ਲਿਖਣ ਵਿੱਚ ਮਦਦ ਕਰਦੇ ਸਨ। ਆਮ ਸਿੱਖ ਸੰਗਤ ਵਿੱਚ ਇਸ ਬਚਨ ਦਾ ਚਰਚਾ ਹੈ ਕਿ 500 ਸਾਖੀਆਂ ਲਿਖੀਆਂ ਗਈਆਂ, ਬਾਕੀ 400 ਕਿੱਥੇ ਹਨ? ਪਰ ਇਸ sausakhi ਦਾ ਤੇ 500 ਸਾਖੀਆਂ ਦਾ ਆਪਸ ਵਿੱਚ ਕੋਈ ਲਗਾਓ ਨਹੀਂ। sausakhi ਵੱਖਰੀ ਪੁਸਤਕ ਸੀ ਅਤੇ 500 ਸਾਖੀਆਂ ਵੱਖਰੀਆਂ। ਜੇ sausakhi ਨੂੰ ਸ਼ੁਰੂ ਤੋਂ ਅੰਤ ਤੱਕ ਵਿਚਾਰਿਆ ਜਾਵੇ ਤਾਂ ਉੱਥੋਂ ਨਿਰਣਾ ਹੋ ਜਾਂਦਾ ਹੈ ਕਿ ਇਹ sausakhi, ਜਿਸ ਵਿੱਚ ਉਪਦੇਸ਼, ਸਿਆਸਤ, ਰਹਿਤ ਮਰਿਆਦਾ ਦਾ ਵਰਣਨ ਅਤੇ ਭਵਿੱਖਤ ਦਰਜ ਹੈ, ਸ੍ਰੀ ਅਨੰਦਪੁਰ ਸਾਹਿਬ ਵੱਡੇ ਘੱਲੂਘਾਰੇ ਤੋਂ ਬਹੁਤ ਪਹਿਲਾਂ ਸ੍ਰੀ ਬਾਬਾ ਰਾਮ ਕੌਰ ਜੀ ਦੇ ਪ੍ਰਤੀ ਸ੍ਰੀ ਗੁਰੂ ਕਲਗੀਧਰ ਸਾਹਿਬ ਜੀ ਨੇ ਸੁਣਾਈ ਅਤੇ ਬਾਬਾ ਜੀ ਨੇ ਭਾਈ ਸਾਹਿਬ ਸਿੰਘ ਲਿਖਾਰੀ ਕੋਲੋਂ ਲਿਖਾਈ। 500 ਸਾਖੀ ਸ੍ਰੀ ਮਹਾਰਾਜ ਜੀ ਨੇ ਦੱਖਣ ਜਾ ਕੇ ਸ੍ਰੀ ਹਜੂਰ ਸਾਹਿਬ ਨੰਦੇੜ ਲਿਖਵਾਈ। ਇਸ ਦੀਆਂ 5 ਜਿਲਦਾਂ ਕੀਤੀਆਂ ਗਈਆਂ ਅਤੇ ਪੰਜਾਂ ਸਿੰਘਾਂ ਨੂੰ ਦਿੱਤੀਆਂ ਗਈਆਂ। ਦੂਜੇ ਹਿੱਸੇ ਵਿੱਚ ਇਸ ਦਾ ਪੂਰਨ ਬਿਆਨ ਹੋਵੇਗਾ ਅਤੇ ਸਿੱਖ ਸੰਗਤ ਅਰ ਗੁਰੂ ਘਰ ਦੇ ਪਿਆਰੇ ਇਸ ਸਾਰੇ ਹਾਲ ਨੂੰ ਸਾਖੀ ਨੰਬਰ 93 ਵਿੱਚ ਪੜ੍ਹਨਗੇ। ਇੱਕ ਓੰਕਾਰ ਸਤਿਗੁਰੂ ਪ੍ਰਸਾਦ। ਸਤਿਗੁਰੂ ਜੀ ਸਹਾਇ ਮੰਗਲ। ਬਾਬਾ ਨਾਨਕ ਗੁਰੂ ਅੰਗਦ ਗੁਰੂ ਅਮਰਦਾਸ ਰਾਮਦਾਸ ਗੁਰ ਅਰਜਨ ਹਰਗੋਬਿੰਦ ਗੁਣ ਰਾਮ ਗੁਰੂ ਹਰਿ ਰਾਏ ਹਰਿ ਕ੍ਰਿਸ਼ਨੇ ਸੇਵੀਐ ਤੇਗ ਬਹਾਦਰ ਧੀਰ ਗੁਰੂ ਗੋਬਿੰਦ ਅਰ ਮ੍ਰਿਗ ਤੁਰਕਨ ਕੋ ਗੁਰਬੀਰ। ਮੂਲ ਸਾਹਿਬ ਸਿੰਘ ਪਦ ਸ਼ਰਨ ਤੁਹੇ ਲਿਖੇ ਲਿਖਾਰੀ ਗ੍ਰੰਥ। ਅਰਥ, ਸਾਹਿਬ ਸਿੰਘ जो कि आपके चरण कमलों की शरण है, वह लिखारी बनकर इस ग्रंथ को लिखता है। ਮੂਲ ਗੁਰ ਅਨਰੁਚ ਬੁੱਢੇ ਭਲਨ ਰਾਮ ਕੰਵਰ ਸੁਖ ਪੰਥ। अर्थ, गुरु के साथ प्यार करने वाला बाबा बुड्ढा जी की कुल से भाई राम कंवर जी, जो कि गुरु पंथ को सुख देने वाला है। ਮੂਲ ਰਹੇ ਹਜੂਰ ਦਸਵੇਂ ਗੁਰੂ ਕਰੇ ਉਕਤ ਕੋ ਵਾਕ।
अर्थ, जो दसवें पातशाह जी की हजूरी में रहे हैं और जो महावाक सतगुरु जी ने उच्चारण किए हैं। मूल, ਗੁਰ ਰਤਨ ਮਾਲ ਪੋਥੀ ਲਿਖੋਂ, ਜਿਉ ਗੁਰ ਕੀਨੋ ਵਾਕ। अर्थ, जिस तरह सतगुरु जी ने अपने पवित्र मुखारबिंद से शब्द और वचन उचारे हैं, वह इस रतनमाला पोथी में लिखता हूँ, जिसको रतनमाला पोथी भी कहा जा सकता है। मूल, ਸਾਲ ਗੁਰੂ ਸਿੱਖ ਸਾਲ ਹੋਏ, ਸਾਲ ਨਿਰਮਲੀ ਚਲਤ। अर्थ, श्रेष्ठ गुरु, श्रेष्ठ खालसा और सुंदर पाकीजा चाल के चलने वाले। मूल, ਸਾਲ ਪੰਥ ਗਤ ਸਾਲ ਅਤ, ਸਾਲ ਦਿਓ ਮਤ ਜੁਗਤ। अर्थ, सुंदर पंथ जिसकी ਵਡਿਆਈ हद दर्जे की सुंदर है ਅਤੇ जिसको सुंदर जुगत वाली अकल बख्शी है। मूल, ਜਿਉ ਗੁਰ ਕਹਿਓ ਗੁਰਬਖਸ਼ ਸਿੰਘ ਪੰਥ ਪ੍ਰਵਰਤੇ ਜਾਹਿ। अर्थ, जिस तरह गुरु कलगीधर साहिब जी ने गुरबख्श सिंह को कहा है ਅਤੇ जिस तरह पंथ में वर्तमान है। मूल, ਸਭ ਸੰਗਤ ਪੁੱਛਿਓ ਤਬੈ ਲਿਖਿਆ ਲਿਖਾਰੀ ਆਹਿ। अर्थ, और जद सर्ब संगत ने पूछा तो लिखारी ने बाबा बुड्ढा साहिब जी के पड़पोते भाई गुरबख्श सिंह राम कंवर जी, बाबा राम कंवर जी से यह लिखा। मूल, ਗੁਰ ਬਖਸ਼ਿਓ ਵਾਕ ਸੁਧਾ ਬੁੱਢੇ ਮੁਖ ਰਹੀ ਛਾਇ। अर्थ, सतगुरु जी ने अमृत वाक बख्शे ਅਤੇ बुड्ढे साहिब जी के मुख पर उनकी छाया पड़ी। मूल, ਨਪੀਨੀ ਅਤ ਪ੍ਰਾਰਥੀ ਮੁਖ ਮੈਂ ਧਰੀ ਬਨਾਏ। अर्थ, जद संगत ने प्रार्थना की तो बाबा गुरबख्श सिंह जी ने उनको रसना से उचारा। मूल, ਨਿਕਸੀ ਸਿੱਖ ਸੰਬੁਹ ਹਿਤ ਸਾਹਿਬ ਸਿੰਘ ਸਮਾਲ। अर्थ, सर्ब पंथ के प्यार के वास्ते उनके मुख से यह बाणी गुरु साहिबान के कारनामे उच्चारण हुए और साहिब सिंह लिखारी ने उनकी संभाल की, अर्थात कलमबंद किए। मूल, ਗੁਰ ਰਤਨਮਾਲਾ ਮੈਂ ਧਰੀ ਹਿਤ ਸਿੱਖਨ ਕਰੈ ਨਿਹਾਲ। अर्थ, प्रेम प्रीत सहित ਇਹ ਸਰਬ ਬਚਨ रतनमाला में दर्ज किए, ताकि गुरसिख उनको पढ़ने में प्रफुल्लित हों। मूल, ਗੁਰ ਹਜੂਰ ਮਥੁਰਾ ਬਿਪਰ ਹਾਥ ਜੋੜ ਕਹਿਓ ਏਹ, ਸਤਿਗੁਰ ਭਾਣਾ ਸਮਝ ਕਰ ਪੂਛੀ ਕਰਨੀ ਕੇਹ। अर्थ, सतगुरु जी के हजूर मथुरा ब्राह्मण ने हाथ जोड़कर बेनती की, हजूर, दास ने आपका हुक्म समझा है, अब कैसी करनी चाहिए, अर्थात कैसे अमल में लावें और हुक्म के मुताबिक कैसे काम करें। मूल, ਜਿਉ ਊਧੋ ਸ੍ਰੀ ਕ੍ਰਿਸ਼ਨ ਜੀ ਪੂਛੇ, ਬਿਸ਼ਨ ਦਿਓ ਪੰਥ। ਸਾਖੀ ਅੰਮ੍ਰਿਤ ਸਿੱਖ ਹਿਤ, ਰਾਮਦਾਸ ਦਿਓ ਸੰਚ। अर्थ, जिस तरह श्री उद्धव जी ने श्री कृष्ण जी महाराज को पूछा था और उन्होंने रास्ता बतलाया था, इसी तरह यह अमृत साखियाँ सिखों के प्यार के वास्ते रमदास में बैठकर इकट्ठी की हैं और जिनका नाम रतनमाला रखा है। मूल, ज्यों कही त्यों लिखी, ਸਿੰਘ ਵਲੋਕਨ ਸਾਖੀ ਆਰੰਭ। अर्थ, जिस तरह लिखारी को कही उसी तरह लिखी, गुर सिखों ਅਤੇ सर्व जनता के लिए। अब साखियों का आरंभ होता है। ਨੋਟ, ਇਹ ਇੱਕ ਪ੍ਰਕਾਰ ਕੀ ਭੂਮਿਕਾ ਭਾਈ ਸਾਹਿਬ ਸਿੰਘ ਜੀ ਲਿਖਾਰੀ ਨੇ ਲਿਖੀ ਹੈ, ਜੋ ਕਿ ਬਾਬਾ ਰਾਮ ਕੰਵਰ ਉਰਫ ਬਾਬਾ ਗੁਰਬਖਸ਼ ਸਿੰਘ ਜੀ ਨੇ ਲਿਖਾਈ ਹੈ। ਬਾਬਾ ਰਾਮ ਕੰਵਰ ਜੀ ਦਾ ਨਾਮ ਅੰਮ੍ਰਿਤ ਛਕਣ ਦੇ ਉਪਰੰਤ ਭਾਈ ਜਾਂ ਬਾਬਾ ਗੁਰਬਖਸ਼ ਸਿੰਘ ਜੀ ਰੱਖਿਆ ਗਿਆ ਸੀ। ਗੁਰੂ ਕਲਗੀਧਰ ਸਾਹਿਬ ਜੀ ਇਹਨਾਂ ਨੂੰ ਤਿੰਨ ਤਰ੍ਹਾਂ ਪੁਕਾਰਦੇ ਸਨ। ਬਾਬਾ ਬੁੱਢੇ ਜੀ ਕੀਓ, ਬਾਬਾ ਰਾਮ ਕੰਵਰ ਜਾਂ ਬਾਬਾ ਰਾਮ ਕੌਰ ਜੀ, ਬਾਬਾ ਗੁਰਬਖਸ਼ ਸਿੰਘ ਜੀ।